ਉਹਨੂੰ ਪੰਜਾਬੀ ਬੋਲਣੀ ਸਿਖਾਉਂਦੇ ਆ। ਮੇਰਾ ਬੇਟਾ ਪੰਜਾਬੀ ਬੋਲਦਾ। ਸੋ ਜਦ ਤੱਕ ਇਹਨਾਂ ਘ- ਪਰਿਵਾਰਾਂ 'ਚ ਚੱਲਦੀਆਂ ਰਹਿਣਗੀਆਂ, ਥੋੜ੍ਹਾ ਬਹੁਤ ਪੰਜਾਬੀ ਫਿਰ ਆਪ ਹੋ ਜਾਏਗੀ। ਸਾਨੂੰ ਬਹੁਤਾ ਡਰਨ ਦੀ ਲੋੜ ਨਹੀਂ ਹੈ ਤੇ ਸਾਨੂੰ।
ਭਗਤ ਸਿੰਘ ਦੇ ਵਾਰਸੋ, ਜ਼ਰਾ ਅੱਖਾਂ ਖੋਲੋ, ਕੀ ਤੋਂ ਕੀ ਤੁਸੀਂ ਬਣ ਗਏ, ਜ਼ਰਾ ਆਪਾ ਫੋਲੋ।
ਸੀ ਬਾਲਾ, ਦੂਜਾ ਰਾਜ ਗੁਰੂ ਸੁਰ ਵਾਲਾ, ਤੀਜਾ ਸੀ ਸੁਖਦੇਵ ਨਿਰਾਲਾ, ਵਿਆਹੁੰਦੇ ਮੌਤ ਬਜਾਜਣ ਨੂੰ।
ਮੈਂ ਭਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਡਾਕਟਰ ਹਰਮਿੰਦਰਪਾਲ ਸਿੰਘ ਅਨੁਸਾਰ ਅਰਪਣ ਲਿਖਾਰੀ ਸਭਾ ਕੈਲਗਰੀ ਦੀ ਮਾਸਿਕ ਇਕੱਤਰਤਾ ਹੋਈ, ਜੋ ਮਹਿਲਾ ਦਿਵਸ ਨੂੰ ਅਤੇ ਸ਼ਹੀਦ ਭਗਤ ਸਿੰਘ ਨੂੰ ਸਮਰਪਿਤ ਹੋਈ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ।
ਅਰਪਣ ਲਿਖਾਰੀ ਸਭਾ ਦੀ ਮਾਰਚ ਮਹੀਨੇ ਦੀ ਮੀਟਿੰਗ ਵਿੱਚ ਤੁਹਾਡਾ ਸਾਰਿਆਂ ਦਾ, ਆਪ ਸਭ ਜੀ ਦਾ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਇਹ ਜਿਹੜੀਆਂ ਮਹੀਨਾਵਾਰ ਮੀਟਿੰਗਾਂ ਹੁੰਦੀਆਂ ਨੇ, ਸਾਨੂੰ ਇਕੱਠੇ ਹੋਣ ਦਾ ਮੌਕਾ ਦਿੰਦੀਆਂ ਨੇ ਤੇ ਬਹੁਤ ਸਾਰਿਆਂ ਨੂੰ ਲਿਖਣ ਦੀ ਪ੍ਰੇਰਨਾ ਦਿੰਦੀਆਂ ਨੇ। ਇੱਥੇ ਬੈਠੇ ਹੋਣੇ ਲੱਖਾ ਜੀ ਕਹਿ ਰਹੇ ਸੀਗੇ ਕਿ ਜਦੋਂ ਦਾ ਮੈਂ ਸਾਹਿਤਕ ਸਭਾਵਾਂ ਚ ਆਉਣ ਲੱਗਿਆ, ਮੇਰੀ ਕਲਮ ਦੀ ਸਿਆਹੀ ਜਿਹੜੀ ਹੈ ਉਹ ਹੋਰ ਗੂੜ੍ਹੀ ਹੋ ਗਈ ਹੈ।
ਕਿਆ ਬਾਤ ਹੈ!
ਤੇ ਕਿੰਨੀਆਂ ਇਹਨਾਂ ਨੇ ਕਹਾਣੀਆਂ ਲਿਖ ਲਈਆਂ ਨੇ, ਛੋਟੇ ਛੋਟੇ ਨਾਟਕ ਲਿਖਦੇ ਨੇ, ਜਿਨ੍ਹਾਂ ਦੇ ਉੱਪਰ ਅਸੀਂ ਟੀਵੀ ਦੇ ਉੱਪਰ ਅਸੀਂ ਉਹਨਾਂ ਦਾ ਪੇਸ਼ਕਾਰੀ ਕਰਦੇ ਹਾਂ। ਸੋ ਵਾਕਿਆ ਇਹ ਸਭਾਵਾਂ ਚਾਹੇ ਬਹੁਤ ਘੱਟ ਹਾਜ਼ਰੀ ਹੋਵੇ, ਚਾਹੇ ਖਚਾਖਚ ਭਰੀ ਹੋਵੇ, ਮਕਸਦ ਸਾਡਾ ਇਹੋ ਹੀ ਹੁੰਦਾ ਹੈ ਕਿ ਜੁੜ ਬੈਠੀਏ ਤੇ ਕੁਛ ਉਹ ਗੱਲਾਂ ਕਰੀਏ ਜਿਨ੍ਹਾਂ ਦਾ ਸੰਬੰਧ ਸਾਹਿਤ ਦੇ ਨਾਲ ਹੈ, ਜਿਨ੍ਹਾਂ ਦਾ ਸੰਬੰਧ ਸਾਡੀਆਂ ਆਪਣੀਆਂ ਜ਼ਿੰਦਗੀਆਂ ਦੇ ਨਾਲ ਹੈ, ਜਿਨ੍ਹਾਂ ਦਾ ਸੰਬੰਧ ਸਾਡੇ ਆਲੇ ਦੁਆਲੇ ਵਾਪਰਦੀਆਂ ਘਟਨਾਵਾਂ ਦੇ ਨਾਲ ਹੈ। ਸੋ ਅਸੀਂ ਅੱਜ ਦੀ ਸਭਾ ਨੂੰ ਇਸੇ ਢੰਗ ਨਾਲ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦੀ ਹਾਂ ਸਭਾ ਦੇ ਪ੍ਰਧਾਨ ਜੋਗਾ ਸਿੰਘ ਜੀ, ਪਲੀਜ਼ ਤੁਸੀਂ ਆਓ ਤੇ ਇਸ ਪ੍ਰਧਾਨਗੀ ਦੀ ਕੁਰਸੀ ਤੇ ਸੁਸ਼ੋਭਿਤ ਕਰੋ। ਸੰਸਾਰ ਤੋਂ ਤੁਰ ਗਏ ਕੁਝ ਇੱਕ ਆਪਣੇ ਮਿੱਤਰਾਂ ਨੂੰ, ਆਪਣੇ ਸਹਿਕਰਮੀਆਂ ਨੂੰ, ਸਾਥੀਆਂ ਨੂੰ ਅੱਜ ਅਸੀਂ ਸ਼ਰਧਾਂਜਲੀ ਭੇਂਟ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਐਨਡੀਪੀ ਦੇ ਸਾਬਕਾ ਐਮਐਲਏ ਰਾਜ ਪੰਨੂ ਜੀ, ਸਾਡੇ ਸਭਾਵਾਂ ਦੇ ਵਿੱਚ ਬਹੁਤ ਪਿਆਰ ਦੇ ਨਾਲ ਸ਼ਾਮਲ ਹੋਣ ਵਾਲੇ ਪੁਰਸ਼ੋਤਮ ਭਾਰਦਵਾਜ ਜੀ, ਮਾਸਟਰ ਗੁਰਨਾਮ ਸਿੰਘ ਰਾਮੂਵਾਲੀਆ ਜੀ, ਇਹਨਾਂ ਦਾ ਸੰਬੰਧ ਜ਼ਰੂਰ ਇਕਬਾਲ ਸਿੰਘ ਰਾਮੂਵਾਲੀਆ ਜੀ ਹੋਣਾਂ ਨਾਲ ਹੈ, ਸਵਰਨ ਸਿੰਘ ਪਰਮਾਰ ਤੇ ਕ੍ਰਿਸ਼ਨ ਭਨੋਟ ਗਜ਼ਲ ਗੋ। ਇਹਦੇ ਨਾਲ ਹੀ ਡਾਕਟਰ ਬਲਵਿੰਦਰ ਬਰਾੜ, ਜਿਹੜੇ ਸਾਡੀ ਕੈਲਗਰੀ ਦੇ ਬਹੁਤ ਜਾਣੀ ਪਛਾਣੀ ਸ਼ਖਸੀਅਤ ਨੇ, ਉਹਨਾਂ ਦੇ ਛੋਟੇ ਭਰਾ ਉਹਨਾਂ ਨੂੰ ਵਿਛੋੜਾ ਦੇ ਗਏ ਨੇ ਤੇ ਕੁਲਜੀਤ ਸਿੰਘ
ਦਿਲ।
ਦਿਲਬਰ ਢਾਡੀ ਜਥੇ ਦੇ ਬਹੁਤ ਕਹਿੰਦੇ ਨੇ ਨੌਜਵਾਨ ਮੈਂਬਰਾਂ ਦੇ ਵਿੱਚੋਂ। ਸੋ ਅਸੀਂ ਸਾਰੇ ਇਹਨਾਂ ਦੇ ਵਿਛੋੜੇ ਤੇ ਆਪਣਾ ਦਿਲੀ ਅਫਸੋਸ ਪ੍ਰਗਟ ਕਰਦੇ ਹਾਂ ਤੇ ਅਸੀਂ ਬੈਠੇ ਬੈਠੇ ਮੈਨੂੰ ਲੱਗਦਾ ਹੈ ਕਿ ਇੱਕ ਮਿੰਟ ਵਾਸਤੇ ਅਸੀਂ ਜ਼ਰੂਰ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਕਰਦੇ ਹਾਂ।
ਬੈਠੇ ਬੈਠੇ।
ਬੈਠੇ ਵਿੱਚ ਬੜੇ ਹੀ ਵਿਲੱਖਣ ਦਿਨ ਆਉਂਦੇ ਨੇ। ਇਹਨਾਂ ਦੇ ਵਿੱਚੋਂ ਅੱਜ ਦਾ ਦਿਨ ਖਾਸ ਤੌਰ ਤੇ ਅੱਠ ਮਾਰਚ ਜਿਹੜਾ ਹੈ ਇੰਟਰਨੈਸ਼ਨਲ ਵਿਮਨ ਡੇ ਹੈ, ਅੰਤਰਰਾਸ਼ਟਰੀ ਮਹਿਲਾ ਦਿਵਸ। ਇਹ ਨਿਯਤ ਕੀਤਾ ਗਿਆ ਸੀ ਉੱਨੀ ਸੌ ਸਤੱਤਰ ਦੇ ਵਿੱਚ ਯੂਨਾਈਟਿਡ ਨੇਸ਼ਨਸ ਆਫ ਆਰਗੇਨਾਈਜੇਸ਼ਨ ਦੇ ਵੱਲੋਂ ਔਰਤਾਂ ਨੂੰ ਐਮਪਾਵਰ ਕਰਨ ਵਾਸਤੇ। ਔਰਤਾਂ ਜਿਨ੍ਹਾਂ ਦੇ ਨਾਲ ਸੈਕਸ਼ੂਅਲ ਐਕਸਪਲੋਇਟੇਸ਼ਨ ਹੁੰਦੀ ਹੈ, ਜਿਨ੍ਹਾਂ ਆਪਰੇਸ਼ਨ ਹੁੰਦਾ ਹੈ, ਜਿਨ੍ਹਾਂ ਨੂੰ ਦਬਾਇਆ ਜਾਂਦਾ ਹੈ, ਸੋ ਇਹਨਾਂ ਖਾਸ ਤੌਰ ਤੇ ਦੋ ਮੁੱਖ ਮੁੱਦਿਆਂ ਨੂੰ ਲੈ ਕੇ ਇਹ ਦਿਨ ਜਿਹੜਾ ਹੈ ਇਹ ਔਰਤਾਂ ਲਈ ਸਮਰਪਿਤ ਕੀਤਾ ਗਿਆ ਹੈ। ਕਿਉਂਕਿ ਚਾਹੇ ਅਸੀਂ ਕਹਿੰਦੇ ਹਾਂ ਕਿ ਗੱਡੀ ਦੇ ਦੋ ਪਹੀਏ ਹੁੰਦੇ ਨੇ, ਮਰਦ ਤੇ ਔਰਤ, ਪਰ ਫਿਰ ਵੀ ਸਦੀਆਂ ਸਦੀਆਂ ਤੋਂ ਔਰਤ ਹਮੇਸ਼ਾ ਮਗਰਲਾ ਪਹੀਆ ਬਣ ਕੇ ਚੱਲਦੀ ਰਹੀ ਹੈ ਤੇ ਉਸ ਨੂੰ ਬਰਾਬਰ ਲਿਆ ਕੇ ਖੜਾ ਕਰਨ ਵਾਸਤੇ ਇਹ ਯਤਨ ਉਪਰਾਲੇ ਇਸ ਦਿਨ ਕੀਤੇ ਜਾਂਦੇ ਨੇ। ਸੋ ਸਾਡੀ ਅੱਜ ਦੀ ਮੀਟਿੰਗ ਇਸ ਦਿਨ ਨੂੰ ਵੀ ਸਮਰਪਿਤ ਹੈ।
ਕਾਫਲੇ ਦੇ ਛੇਤੀ ਬਿਸਤਰਾ ਵਾਨਾ ਕਾਫਰ, ਕਈ ਪਹਿਲੀ ਡਾਕ ਚੜ੍ਹੇ, ਬਾਕੀ ਟਿਕਟਾਂ ਲੈਣ ਮੁਸਾਫਰ। ਹੈ ਸਿਗਨਲ ਹੋਇਆ ਵਾ, ਗਾਰਡ ਬਿਸਲਾ ਪਿਆ ਬੁਝਾਵੇ, ਜਗ ਜੰਕਸ਼ਨ ਰੇਲਾਂ ਦਾ, ਗੱਡੀ ਕਿ ਆਵੇ ਕਿ ਜਾਵੇ। ਘਰ ਨੌ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ, ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਵੱਲ ਨੂੰ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਵਿਆਹ ਨੂੰ ਮੰਗਣੇ ਮਕਲਾਵੇ, ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਰਫਤਾਰ ਜ਼ਮਾਨੇ ਦੀ ਕਰਿਆ ਤੇਜ਼ ਨਾ ਹੋਵੇ ਢਿੱਲੀ, ਕਈ ਰਾਜੇ ਬਹਿ ਬਹਿ ਗਏ ਉੱਥੇ ਦੀ ਹੈ ਉੱਥੇ ਦਿੱਲੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰਤਾਵੇ, ਜੰਗ ਛੰਦਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਜੋ ਲਫ਼ਜ਼ ਸਫੇ ਤੇ ਬਿਖਰ ਗਏ ਤੇ ਰੂਪ ਇਹਨਾਂ ਦਾ ਕਾਵਿਮਈ, ਕਿ ਤੜਫ ਰਹੀ ਹੈ ਮਨ ਚ ਮੇਰੇ ਕਿ ਲਿਖੀ ਗਈ ਜੋ ਕਿਤਾਬ ਨਹੀਂ।
ਇਹ ਦੌਰ ਨਵਾਂ, ਮਾਹੌਲ ਨਵਾਂ, ਪਸਰ ਨਵਾਂ ਗਜ਼ਲ ਚ ਦਿਸੇ। ਇਹ ਦੌਰ ਨਵਾਂ, ਮਾਹੌਲ ਨਵਾਂ, ਪਸਾਰ ਨਵਾਂ ਗਜ਼ਲ ਚ ਦਿਸੇ।
ਭਗਤ ਸਿੰਘ ਦੇ ਵਾਰਸੋ, ਜ਼ਰਾ ਅੱਖਾਂ ਖੋਲੋ, ਕੀ ਤੋਂ ਕੀ ਤੁਸੀਂ ਬਣ ਗਏ, ਜ਼ਰਾ ਆਪਾ ਫੋਲੋ। ਭਗਤ ਸਿੰਘ ਦੇ ਵਾਰਸੋ, ਜ਼ਰਾ ਅੱਖਾਂ ਖੋਲੋ, ਕੀ ਤੋਂ ਕੀ ਤੁਸੀਂ ਬਣ ਗਏ, ਜ਼ਰਾ ਆਪਾ ਫੋਲੋ। ਖੁੱਲੇ ਸ਼ਮਲੇ ਛੱਡ ਗਲ ਪਿਸਤੌਲਾਂ ਪਾ ਕੇ, ਭਗਤ ਸਿੰਘ ਨਹੀਂ ਬਣਨਾ ਉੱਚੇ ਨਾਅਰੇ ਲਾ ਕੇ।
ਹੂੰ
ਭਗਤ ਸਿੰਘ ਇੱਕ ਸੋਚ ਹੈ, ਨਹੀਂ ਬੁੱਤ ਕਾਂਸੀ ਦਾ, ਉਹ ਤਾਂ ਲਹਿਰ ਜਨੂਨ ਦੀ, ਨਹੀਂ ਰੱਸਾ ਫਾਂਸੀ ਦਾ।
ਹੂੰ
ਭਗਤ ਸਿੰਘ ਸੀ ਸੂਰਮਾ ਸਿਰੜੀ ਇਨਕਲਾਬੀ, ਉਹ ਨਹੀਂ ਸੀ ਕੋਈ ਖਾੜਕੂ ਨਾ ਆਤੰਕਵਾਦੀ।
ਹੂੰ ਹੂੰ
ਭਗਤ ਸਿੰਘ ਸੀ ਸੂਰਮਾ ਸਿਰੜੀ ਇਨਕਲਾਬੀ, ਉਹ ਨਹੀਂ ਸੀ ਕੋਈ ਖਾੜਕੂ ਨਾ ਆਤੰਕਵਾਦੀ। ਉਹਦੀ ਛਵੀ ਮਧੋਲਣ ਵਾਸਤੇ ਸੌ ਪਰਪੰਚ ਰਚਾਏ, ਭਗਤ ਸਿੰਘ ਦੇ ਵਾਰਸੋ ਤੁਸੀਂ ਸਮਝ ਨਹੀਂ ਪਾਏ।
ਹੂੰ ਬਹੁਤ ਹਾਂਜੀ।
ਫਤਿਹ। ਆ ਰਹੀ ਜੀ ਆਵਾਜ਼? ਗੱਲ ਸਟਾਰਟਿੰਗ ਤੇ ਹੋਈ, ਵੀਰ ਜੀ ਨੇ ਸ਼ੁਰੂ ਕੀਤੀ ਤੇ ਮੈਨੂੰ ਕੁਝ ਯਾਦ ਆ ਗਿਆ ਬਚਪਨ ਆਪਣਾ। ਅੰਗਰੇਜ਼ੀ ਬਹੁਤ ਸੋਹਣੀ ਆਉਂਦੀ ਸੀਗੀ ਤੇ ਇੱਕ ਨਲਾਇਕ ਜਿਹਾ ਬੱਚਾ ਸੀਗਾ ਤੇ ਉਹ ਕਹਿਣ ਲੱਗਾ, ਯਾਰ ਇਹ ਤੇ my father ਦਾ ਆਇਆ ਐਸੇ, ਤੇ ਮੈਨੂੰ ਤੇ my father ਆਉਂਦਾ ਨਹੀਂ।
ਐਸੇ ਐਸੇ।
ਹੂੰ ਹੂੰ
ਹਾਂ, ਮਾਈ ਮਿੱਤਰ।
ਹਾਂ, ਕਹਿੰਦਾ ਇਹ ਤੈਨੂੰ my best friend ਦਾ ਆਉਂਦਾ? ਕਹਿੰਦਾ ਹਾਂ, ਬਸ ਫਰੈਂਡ ਜਿਹੜਾ ਫਾਦਰ ਚ ਇੱਕ ਹੀ ਆ ਉਹ। ਉਹ ਬਸ ਕਹਿੰਦਾ ਜੀ, fathers and fathers are everywhere, but good father is rare. Ram Lal is my best father. He is my neighbor. He often comes to my home. My mother like him very much. ਸੋ ਮਤਲਬ ਕਹਿਣ ਦਾ ਕਿ ਅੰਗਰੇਜ਼ੀ ਵੀ ਇਹਨਾਂ ਨੇ ਗੱਲ ਕੀਤੀ ਸੀ, ਮੈਨੂੰ ਉੱਚ ਲਈਏ ਵੈਸੇ ਲਈਏ, ਪਹਿਲਾਂ ਰਾ- ਸੀਤਾ ਆਉਂਦੀ ਫਿਰ ਰਾਮ ਆਉਂਦਾ, ਪਹਿਲਾਂ ਰਾਧਾ ਆਉਂਦੀ ਤੇ ਫਿਰ ਹੀ ਕ੍ਰਿਸ਼ਨ ਆਉਂਦਾ। ਔਰਤ ਦਾ ਨਾਂ ਪਹਿਲਾਂ, ਕਿਸੇ ਦੇਵਤੇ ਦਾ ਦੇਵੀ ਦਾ ਲੈ ਲਓ, ਪਹਿਲਾਂ ਦੇਵੀ ਦਾ ਤੇ ਬਾਅਦ ਚ ਦੇਵਤੇ ਦਾ ਨਾਂ ਹੁੰਦਾ। ਉਸ ਟਾਈਮ ਸਵੰਬਰ ਜਿਹੜਾ ਹੁੰਦਾ, ਸਵੰਬਰ ਦਾ ਮਤਲਬ ਹੁੰਦਾ ਸਵਯੰਵਰ। ਇੱਕ ਲੜਕੀ ਨੂੰ ਇਖਤਿਆਰ ਸੀਗਾ ਕਿ ਉਹ ਆਪਣਾ ਵਰ ਆਪੇ ਚੂਜ਼ ਕਰ ਸਕਦੀ ਸੀ, ਉਹਨੂੰ ਸਵੰਬਰ ਕਹਿੰਦੇ ਸੀ। ਸਵੰਬਰ ਦਾ ਮਤਲਬ ਸਵਯੰਵਰ, ਆਪਣਾ ਵਰ ਆਪ ਚੁਣਨਾ। ਉਹ ਤੋਂ ਬਾਅਦ ਜਦੋਂ ਕਲਯੁਗ ਆਇਆ ਵਾ, ਉਸ ਵੇਲੇ ਪੰਡਤਾਂ ਦਾ ਰਾਜ ਹੋਇਆ ਤੇ ਬ੍ਰਾਹਮਣਾਂ ਨੇ ਬਹੁਤ ਸਾਰੇ ਰੂਲ ਐਕਟ ਬਣਾਤੇ। ਕੁਝ ਦਿੱਕਤਾਂ ਇਹ ਵੀ ਸੀ, ਜਿਹੜੀ ਛੋਟੀ ਬੱਚੀ ਚੌਦਾਂ ਪੰਦਰਾਂ ਸਾਲ ਦੀ, ਸੋਲਾਂ।
ਸਭਾ ਦਾ ਜੀ ਜਿਨ੍ਹਾਂ ਕੀਤਾ ਏ ਉਪਰਾਲਾ, ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਿਆਂ ਦੀ ਮਾਲਾ।
ਹੁਣ ਇਹਨਾਂ ਮਿੱਤਰਾਂ ਦੀ ਸੁਣੀਏ ਜੇ ਕਸ਼ਟ ਕਹਾਣੀ, ਕਈ ਥਾਵਾਂ ਉੱਤੇ ਤਾਂ ਕੀਮਤੀ ਵਾਰ ਦਿੰਦੇ ਜਿੰਦਗਾਨੀ। ਝੱਟ ਬਚਦੀ ਟੱਬਰੀ ਦਾ ਬਣਦਾ ਜੀਵਨ ਫੇਰ ਕਚਾਲਾ, ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਰਿਆਂ ਦੀ ਮਾਲਾ। ਲਿਖ ਕਾਵ ਕੁਆਰੀ ਨੂੰ, ਲਿਖ ਕਾਵ ਕੁਆਰੀ ਨੂੰ, ਆ ਕੇ ਫੇਰ ਸਭਾ ਵਿੱਚ ਬੋਲਣਾ, ਜੋ ਮੁਸ਼ਕਲ ਹੁੰਦਾ ਹੈ ਚਾਬੀ ਬਾਝ ਤਾਲੇ ਨੂੰ ਖੋਲਣਾ।
ਔਰਤ ਦਿਵਸ ਅੱਜ ਫੇਰ ਹੈ ਆਇਆ, ਔਰਤ ਦਿਵਸ ਅੱਜ ਫੇਰ ਹੈ ਆਇਆ, ਸਾਰੀ ਦੁਨੀਆ ਬੜਾ ਮਨਾਇਆ, ਸਾਰੀ ਦੁਨੀਆ ਬੜਾ ਮਨਾਇਆ। ਮਰਦਾਂ ਲੰਮੇ ਭਾਸ਼ਣ ਦਿੱਤੇ, ਮਰਦਾਂ ਲੰਮੇ ਭਾਸ਼ਣ ਦਿੱਤੇ, ਮੈਂ ਵੀ ਬੈਠੀ ਸੋਚਾਂ ਵਿੱਚੇ, ਕਿਹਨੂੰ ਦੁੱਖੜੇ ਦੱਸਾਂ ਦਿਲ ਦੇ, ਕਿਹਨੂੰ ਦੁੱਖੜੇ ਦੱਸਾਂ ਦਿਲ ਦੇ। ਕੀ ਮੈਨੂੰ ਸਾਰੇ ਹੱਕ ਮਿਲ ਗਏ, ਕਿ ਮੈਨੂੰ ਸਾਰੇ ਹੱਕ ਮਿਲ ਗਏ। ਵੀਰਾ ਵੱਡੀ ਡਿਗਰੀ ਕਰਦਾ, ਵੀਰਾ ਵੱਡੀ ਡਿਗਰੀ ਕਰਦਾ, ਮੈਨੂੰ ਕਹਿੰਦੇ ਸਿੱਖ ਕੰਮ ਕਰਦਾ। ਇਹੋ ਤੇਰੇ ਕੰਮ ਹੈ ਆਣਾ, ਇਹੋ ਤੇਰੇ ਕੰਮ ਹੈ ਆਣਾ, ਵਿਆਹ ਕੇ ਤੂੰ ਸਹੁਰੇ ਘਰ ਹੈ ਜਾਣਾ। ਵਿਆਹ ਕੇ ਐਸੀ ਸਹੁਰੇ ਆਈ, ਵਿਆਹ ਕੀ ਐਸੀ ਸਹੁਰੇ ਆਈ, ਕੰਮ ਕਾਰ ਨੇ ਜਿੰਦ ਮੁਕਾਈ। ਰੋਟੀ ਟੁੱਕ ਤੋਂ ਭਾਂਡੇ ਮਾਂਜਾਂ, ਰੋਟੀ ਟੁੱਕ ਕਰ ਭਾਂਡੇ ਮਾਂਜਾਂ, ਤੋਰ ਨਿਆਣੇ ਬਿਸਤਰੇ ਸਾਂਭਾਂ, ਝਾੜੂ ਪੋਚਾ ਡਾਈ ਡਸਟਿੰਗ ਕਰਕੇ, ਝਾੜੂ ਪੋਚਾ ਡਸਟਿੰਗ ਕਰਕੇ, ਕੱਪੜੇ ਧੋ ਕੇ ਸਬਜ਼ੀ ਧਰ ਕੇ, ਦੋ ਵਜੇ ਫਿਰ ਕੰਮ ਤੇ ਆਉਣਾ, ਦੋ ਵਜੇ ਫਿਰ ਕੰਮ ਤੇ ਆਉਣਾ, ਅੱਧੀ ਰਾਤੀ ਆ ਕੇ ਸੌਣਾ। ਪੰਜ ਵਜੇ ਉੱਠ ਸਿਰ ਦਾ ਸਾਈਂ, ਪੰਜ ਵਜੇ ਉੱਠ ਸਿਰ ਦਾ ਸਾਈਂ, ਕਹਿ ਦਿੰਦਾ ਹੈ ਚਾਹ ਬਣਾਈ। ਫਿਰ ਉਹੀ ਫਿਰ ਤੋਂ ਚੱਕੀ ਚੱਲੇ, ਔਰਤ ਦਿਵਸ ਹੈ ਬੱਲੇ ਬੱਲੇ, ਔਰਤ ਦਿਵਸ ਹੈ ਬੱਲੇ ਬੱਲੇ। ਮੰਨਿਆ ਜੋਬਾਂ।
ਬੱਬੂ ਤੀਰ ਦੀ। ਉਹ ਪਰਿਵਾਰ ਮੇਰੇ ਬਹੁਤ ਨੇੜੇ, ਮੇਰਾ ਰਿਸ਼ਤੇਦਾਰ ਵੀ ਹੈ। ਠੀਕ ਹੈ, ਚਾਚਾ ਚੰਡੀਗੜ੍ਹ ਪੜ੍ਹਦੇ ਹੁੰਦੇ ਸੀ, ਪੜ੍ਹਨ ਦਾ ਉਹਨਾਂ ਵੀ ਟਾਈਮ ਦਾ ਬਿਜਲੀ ਵਿੱਚ ਬਿਜਲੀ ਚਲਾਈ ਗਿਆ, ਬੱਬੂ ਤੀਰ ਪੜ੍ਹਿਆ, ਚੰਡੀਗੜ੍ਹ ਗਿਆ ਪੜ੍ਹੀਏ। ਉਹ ਮੇਰੇ ਫੋਨ ਤੇ ਜੁੜੇ ਹੋਏ ਆ। ਮੈਂ ਹੁਣੇ ਹੁਣੇ ਬੱਬੂ ਤੀਰ ਨੂੰ ਮੈਸੇਜ ਕਰਤਾ ਵੀ ਇਹ ਇੱਕ ਚੰਗੀ ਸੋਚ ਦੇ ਮਾਲਕ ਨੇ, ਕਿਹੜੀ ਟੀਮ ਬੈਠੀ ਹੋਈ ਜਿਹਨੂੰ ਸਿਲੈਕਟ ਕੀਤਾ। ਇੱਧਰ ਮੇਰੇ ਪਹਿਲਾਂ ਰਿਸ਼ਤੇਦਾਰ ਸੀ ਜਤਿੰਦਰ ਸਿੰਘ ਔਲਖ, ਏਡੀਜੀਪੀ। ਬੜੇ ਲੋਕ ਰੇਸ 'ਚ ਲੱਗੇ ਸੀਗੇ, ਈਵਨ ਚੀਫ ਸੈਕਟਰੀ ਰੇਸ 'ਚ ਲੱਗਿਆ ਹੋਇਆ ਸੀਗਾ। ਉਹ ਇੱਕ ਇਮਾਨਦਾਰ ਫੈਮਿਲੀ ਹੈ ਬਰਗਾੜੀ ਤੋਂ, ਉਹ ਇਹ ਤੋਂ ਪਹਿਲਾਂ ਪੀਪੀਐਸਸੀ ਦੇ ਚੇਅਰਮੈਨ ਸੀ, ਉਹਨੂੰ ਐਕਸਟੈਂਸ਼ਨ ਨਹੀਂ ਮਿਲੀ। ਆਹ ਮੈਂ ਸਰਕਾਰ ਜੋ ਵੀ ਮੈਨੇਜਮੈਂਟ ਨੂੰ ਚੁਣਨ ਵਾਲੀ ਬੱਬੂ ਤੀਰ ਨੂੰ ਉਹਨੂੰ ਵਧਾਈਆਂ ਦਿੰਦਾ। ਇਹ ਮਹਾਨ ਇਸਤਰੀ ਸਿਰ ਤੇ ਹੱਥ ਰੱਖਿਆ, ਉਹਨੂੰ ਇਹ ਲਿਖਿਆ, ਇਹ ਭਾਈ ਬਜ਼ੁਰਗ ਜਿਹੜੇ ਸੀ ਗੁਰਨਾਮ ਸਿੰਘ ਤੀਰ, ਜੋ ਰਿਸ਼ਤੇਦਾਰ ਸੀ ਬਰਾੜ ਸਾਹਿਬ ਕੋਟ ਸਿੰਘ ਪਿੰਡ ਤੋਂ, ਉਹਨਾਂ ਦੀ ਬੜੀ ਵਡਿਆਈ ਹੋਈ ਹੈ।
ਮਾਨਯੋਗ ਪ੍ਰਧਾਨ ਜੀ, ਉਹਨਾਂ ਨਾਲ ਬੈਠੇ ਬੀਬੀ ਜੀ ਤੇ ਹੋਰ ਵੀ ਜੋ ਵੀ
ਨੇੜੇ ਨੇੜੇ ਆ ਜਾਓ ਇਹ ਸਾਹਿਬ, ਤੁਸੀਂ ਵੀ ਨੇੜੇ ਆ ਜਾਓ, ਆ ਜਾਓ।
ਸਭਾ 'ਚ ਹਾਜ਼ਰ ਹਨ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਂ ਪਿਛਲੀ ਮੀਟਿੰਗ ਤੇ ਕੈਂਸਲ ਹੋ ਗਈ ਸੀ, ਉਹ ਤੋਂ ਪਹਿਲਾਂ ਮੇਰੀ ਕੋਈ ਡਾਕਟਰੀ ਅਪਾਇੰਟਮੈਂਟ ਸੀ, ਦੋ ਵਾਰੀ ਨਹੀਂ ਆ ਸਕਿਆ। ਤੇ ਜਿਵੇਂ ਕਿ ਆਪ ਸੁਣ ਚੁੱਕੇ ਹੋ ਮੇਰੇ ਬਾਰੇ ਕਿ ਮੈਂ ਅਧਿਆਪਕ ਕਿੱਤੇ ਤੋਂ ਰਿਟਾਇਰ ਹੋ ਚੁੱਕਾ ਤੇ ਕੁਛ ਪ੍ਰੇਰਿਤ ਹੋ ਕੇ ਆਪਣੀ ਸਵੈ ਜੀਵਨੀ ਲਿਖੀ ਸੀ, ਉਹਦੇ ਵਿੱਚ ਮੈਂ ਕੁਝ ਗੱਲਾਂ ਆਪ ਨਾਲ ਸਾਂਝੀਆਂ ਕਰ ਚੁੱਕਾ। ਤੇ ਮੈਂ ਜਨਰਲੀ ਥੋੜ੍ਹਾ ਜਿਹੜੇ ਰਾਈਟਰ ਕਿਤਾਬਾਂ ਪੜ੍ਹਨ ਦਾ ਸ਼ੌਕ ਰੱਖਦਾ, ਉਹਨਾਂ ਤੋਂ ਸੰਨ ਉੱਨੀ ਸੌ ਛਿਹੱਤਰ 'ਚ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਕਸਬਾ ਕੋਟ ਫਤੂਹੀ ਵਿਖੇ ਟੀਚਰ ਲੱਗਿਆ ਸਾਂ।
ਥੋੜ੍ਹਾ ਜਿਹਾ ਪਿੱਛੇ ਰਹਿ ਕੇ ਬੋਲੋ।
ਉੱਥੇ ਲਾਇਬ੍ਰੇਰੀ 'ਚ ਕਿਤਾਬ ਪੜ੍ਹੀ ਸੀ ਅਕਲ ਜਾੜ, ਲੇਖਕ ਸਨ ਗੁਰਨਾਮ ਸਿੰਘ ਧੀਰ। ਉਹਦੇ ਵਿੱਚ ਜਿਹੜੀਆਂ ਕਵਿਤਾਵਾਂ ਸਨ ਤੇ ਕੁਛ ਲੇਖ ਸਨ, ਉਹ ਪੜ੍ਹ ਕੇ ਮੈਂ ਪ੍ਰਭਾਵਿਤ ਹੋਇਆ। ਗੁਰਨਾਮ ਸਿੰਘ ਧੀਰ ਉਦੋਂ ਜੀਵਤ ਸਨ, ਉਹਨਾਂ ਨੂੰ ਖਤ ਲਿਖਿਆ। ਉਹਨਾਂ ਨੇ ਆਪਣੇ ਮੇਰੇ ਖਤ ਦੇ ਜਵਾਬ ਵਿੱਚ ਮੈਨੂੰ ਖਤ ਪਾਇਆ, ਮੈਂ ਸ਼ਾਇਦ ਅੱਜ ਵੀ ਸਾਂਭਿਆ ਹੋਇਆ ਹੈ। ਮੈਂ ਉਹਨਾਂ ਦੀਆਂ ਲਿਖਤਾਂ ਦਾ ਕਾਇਲ ਹੋ ਗਿਆ। ਉਹਦੀਆਂ ਜਿੰਨੀਆਂ ਵੀ ਕਿਤਾਬਾਂ ਲਿਖੀਆਂ, ਮੈਂ ਸਾਰੀਆਂ ਪੜ੍ਹੀਆਂ। ਮੇਰੇ ਕੋਲ ਪਿੰਡ ਇੱਕ ਲਾਇਬ੍ਰੇਰੀ ਹੈ, ਮੇਰੀ ਲਾਇਬ੍ਰੇਰੀ 'ਚ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਪਈਆਂ। ਤੇ ਮੇਰੀ ਇੱਛਾ ਸੀ ਕਿ ਮੈਂ ਤੁਹਾਡੇ ਨਾਲ ਉਹਨਾਂ ਦਾ ਕੋਈ ਲੇਖ ਸਾਂਝਾ ਕਰਾਂ। ਉਹ ਵਿਅੰਗ ਲਿਖਦੇ ਹਨ, ਹਾਈ ਕੋਰਟ ਦੇ ਵਕੀਲ ਰਹੇ ਹਨ। ਮੈਂ ਕੁਝ ਦਿਨ ਪਹਿਲਾਂ ਉਹਨਾਂ ਦੀ ਬੇਟੀ ਬੱਬੂ ਧੀਰ, ਨਿਕਨੇਮ ਹੈ ਜਿਹੜਾ ਛਪਦਾ ਹੈ ਅਖਬਾਰਾਂ 'ਚ, ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸਾਂ। ਉਹ ਅੱਜ ਕੱਲ੍ਹ ਪੀ ਪੀ ਐਸ ਸੀ ਦੇ ਚੇਅਰਮੈਨ ਬਣੇ ਹਨ।
ਅਲਵਿਦਾ ਕਹਿ ਪੁਰੀ ਅਨੰਦਪੁਰ ਸਾਹਿਬ ਨੂੰ ਗੁਰੂ ਜੀ ਕੀਰਤਪੁਰ ਸਾਹਿਬ ਵੱਲ ਨੂੰ ਚਲੇ। ਖਾਧੀਆਂ ਝੂਠੀਆਂ ਕਸਮਾਂ ਤੋੜ ਕੇ ਗੁਰੂ ਜੀ ਤੇ ਮੁਗਲਾਂ ਦੇ ਬੋਲ ਦਿੱਤੇ ਹੱਲੇ। ਪਹੁੰਚ ਸਰਸਾ ਨਦੀ ਦੇ ਕਿਨਾਰੇ, ਪਰਵਾਰ ਹੈ ਸਿੰਘ ਪਿਆਰੇ, ਤਿੰਨ ਭਾਗ ਹੈ ਵੰਡੇ ਗਏ ਵੰਡੇ। ਰਾਤ ਹਨੇਰੀ ਬਿਜਲੀ ਵਿੱਚ ਗਰਜੇ, ਕਿਨ ਮਿਨ ਮਿਨ ਕਿੜਮਿਨ ਸਭ ਹੈ ਚੰਬੇ। ਮਾਂ ਗੁਜਰੀ ਦੇ ਦੋ ਛੋਟੇ ਪੋਤਰੇ ਰਾਤ ਹਨੇਰੇ ਇੱਕ ਪਾਸੇ ਨੂੰ ਤੁਰ ਗਏ। ਪਿਤਾ ਦਸ਼ਮੇਸ਼ ਵੱਡੇ ਪੁੱਤਰ ਪਿਆਰੇ ਨਾਲ ਕੁਝ ਸਿੰਘਾਂ ਨੂੰ ਤਰਸ ਹੋ ਗਏ, ਇੱਕ ਪਾਸੇ ਨੂੰ ਤੁਰ ਗਏ।
ਅਦਾਲਤਾਂ ਤਾਂ ਤਣੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਜਿਨ੍ਹਾਂ ਤੇ ਸੁੱਕਣ ਲਈ ਗਿੱਲੇ ਲੀੜੇ ਨਹੀਂ ਪਾਏ ਜਾਂਦੇ, ਉਹਨਾਂ ਤੇ ਤਾਂ ਲਟਕਾਏ ਜਾਂਦੇ ਹਨ ਇਨਸਾਫ ਮੰਗਣ ਆਏ ਬੇਕਸੂਰ ਬੰਦੇ, ਜਿਨ੍ਹਾਂ ਦੇ ਲੀੜੇ ਲਾਹ ਕੇ ਘਰੀਂ ਲੈ ਜਾਂਦੇ ਹਨ ਵਕੀਲ।
ਹੂੰ
ਕਿਆ ਬਾਤ, ਬਹੁਤ ਅੱਛੀ।
ਤੇ ਖੂਨ ਤੇ ਖੂਨ ਪੀ ਜਾਂਦੀ ਹੈ ਅਦਾਲਤਾਂ ਦੇ ਕਮਰਿਆਂ 'ਚ, ਖੂਨ ਪੀ ਜਾਂਦੀ ਹੈ ਅਦਾਲਤਾਂ ਦੇ ਕਮਰਿਆਂ 'ਚ ਫਿਰਦੀ ਪਿੱਸੂਆਂ ਦੀ ਭੀੜ।
ਕਿਆ ਬਾਤ ਹੈ।
ਤਣੀਆਂ ਤੇ ਤਾਂ ਬਸ ਰਹਿ ਜਾਂਦੀਆਂ ਖੱਲਾਂ ਸੁੱਕਣ ਦੇ ਲਈ।
ਵਾਹ।
ਤਣੀਆਂ ਤੇ ਤਾਂ ਬਸ ਰਹਿ ਜਾਂਦੀਆਂ ਖੱਲਾਂ ਸੁੱਕਣ ਦੇ ਲਈ, ਜੋ ਸੁੱਕ ਕੇ ਬਣ ਜਾਂਦੀਆਂ ਪੁਲਿਸ ਦੇ ਪਟੇ ਥਾਣਿਆਂ 'ਚ ਰੱਖਣ ਲਈ।
ਤੇ ਉਹਦਾ ਅਸੀਂ ਉਹਦੇ ਬਾਅਦ ਉਹਦੇ ਪ੍ਰਤੀ ਕਈ ਬਹੁਤ ਸਮਰਪਿਤ ਨਹੀਂ ਹੈ। ਔਰਤ ਦੀ ਅਗਰ ਕੋਈ ਇੱਜ਼ਤ ਨਹੀਂ ਹੁੰਦੀ ਤਾਂ ਉਹਦੇ ਲਈ ਜ਼ਿੰਮੇਵਾਰ ਮਰਦ ਹੈਗਾ। ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਕੀ ਮਰਦ ਔਰਤ ਦਾ ਸਤਿਕਾਰ ਕਰਦਾ ਵੀ ਹੈ ਕਿ ਨਹੀਂ ਹੈ। ਇਹ ਅਸੀਂ ਆਪਣੇ ਆਪ ਨੂੰ ਨਹੀਂ ਪੁੱਛ ਸਕਦੇ, ਕਿਸੇ ਹੋਰ ਨੂੰ ਕਹਿਣ ਦੀ ਲੋੜ ਨਹੀਂ ਹੈ। ਤੇ ਅੱਜ ਕੱਲ੍ਹ ਹਾਲਾਤ ਇਹੋ ਜਿਹੇ ਕਿ ਜੇ ਕਿਸੇ ਔਰਤ ਨਾਲ ਜ਼ਿਆਦਤੀ ਹੋ ਰਹੀ ਹੈ ਤੇ ਆਹ ਸੈੱਲਫੋਨ ਲੈ ਕੇ ਫਿਲਮਾਂ ਤਾਂ ਵੀਡੀਓ ਤਾਂ ਬਣਾਉਣ ਲੱਗ ਜਾਣਗੇ, ਪਰ ਉਹਨੂੰ ਬਚਾਉਣ ਲਈ ਅਸੀਂ ਕੋਈ ਕੋਸ਼ਿਸ਼ ਨਹੀਂ ਕਰਦੇ, ਜਾਂ ਕਿ ਆਪਣਾ ਬੜੀਆਂ ਯੂਟਿਊਬ ਤੇ ਆਉਂਦੀਆਂ। ਇਸ ਤੋਂ ਪਤਾ ਲੱਗਦਾ ਕਿ ਸਾਡੇ 'ਚ ਕਿੰਨੀ ਗਿਰਾਵਟ ਆ ਚੁੱਕੀ ਹੈ। ਤੇ ਅਸੀਂ ਔਰਤ ਦੇ ਦੇ ਸੁਧਾਰ ਲਈ ਜਾਂ ਔਰਤ ਦੇ ਸੁਧਾਰ ਲਈ ਜਾਂ ਔਰਤ ਦੀ ਰੱਖਿਆ ਲਈ ਅਸੀਂ ਕਰ ਨਹੀਂ ਰਹੇ ਕੁਝ ਵੀ। ਤੇ ਇਸੇ ਤਰ੍ਹਾਂ ਸ਼ਹੀਦਾਂ ਦੇ ਨਾਂ ਤੇ ਸ਼ਹੀਦਾਂ ਦੇ ਅਸੀਂ ਸ਼ਹੀਦਾਂ ਦੇ ਯਾਦ ਕਰਦੇ ਸਿਰਫ ਉਹਨਾਂ ਦੇ ਜਨਮ ਦਿਨਾਂ ਤੇ ਜਾਂ ਸ਼ਹੀਦੀ ਦਿਨਾਂ ਤੇ, ਪਰ ਸਾਡੇ ਜੋ ਨਾ ਤਾਂ ਉਹਨਾਂ ਦੀ ਲਾਈਫ ਜੀਣ ਦਾ ਸਾਡੇ ਦਮ ਹੈਗਾ, ਨਾ ਹੀ ਅਸੀਂ ਉਹਦੇ ਬਾਰੇ ਕੁਛ ਆਪਣੇ ਆਪ ਨੂੰ ਸਮਰਪਿਤ ਹੈ।
ਇੱਕ ਜਾਣ ਦਾ ਮੌਕਾ ਮਿਲਿਆ ਲਾਹੌਰ ਦੇ ਵਿੱਚ ਦੂਜੀ ਪੰਜਾਬੀ ਕਾਨਫਰੰਸ ਅਟੈਂਡ ਕਰਨ ਦਾ। ਤਾਂ ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹੀਆਂ ਜੋ ਗੱਲਾਂ ਬਾਤਾਂ ਉੱਥੇ ਹੋਈਆਂ ਜਾਂ ਕੁਛ ਉੱਥੇ ਜਿਹੜੇ ਸੈਸ਼ਨ ਹੋਏ, ਉਹਦੇ ਬਾਰੇ ਥੋੜ੍ਹਾ ਬਹੁਤਾ ਪੰਜ ਕੁ ਮਿੰਟ 'ਚ ਤੁਹਾਨੂੰ ਦੱਸਾਂਗਾ। ਇਹ ਦੂਜੀ ਪੰਜਾਬੀ ਕਾਨਫਰੰਸ ਜਿਹੜੀ ਹੈ ਨਾ ਜੀ, ਇਹ ਲਾਹੌਰ ਦੇ ਵਿੱਚ ਅਠਾਰਾਂ ਨਵੰਬਰ ਤੋਂ ਵੀਹ ਨਵੰਬਰ ਹੋਈ ਸੀ। ਇਹ ਜਿਹੜੀ ਕਾਨਫਰੰਸ ਹੈ, ਇਹ ਆਰਗੇਨਾਈਜ਼ ਕੀਤੀ ਸੀ ਇਹਨਾਂ ਨੇ ਅਹਿਮਦ ਰਜ਼ਾ, ਅੰਜਮ ਗਿੱਲ ਤੇ ਨਾਜ਼ਰ ਢਿੱਲੋਂ ਨੇ। ਇਹ ਤਿੰਨਾਂ ਨੇ ਰਲ ਕੇ ਆਪਣੀ ਇਹ ਕਾਨਫਰੰਸ ਆਰਗੇਨਾਈਜ਼ ਕੀਤੀ ਸੀ। ਉਹ ਕਹਿ ਰਹੇ ਸੀ ਵੀ ਪਹਿਲੀ ਜਿਹੜੀ ਕਾਨਫਰੰਸ ਕੀਤੀ ਸੀ ਵੀ ਸਾਨੂੰ ਉਹਦਾ ਰਿਸਪਾਂਸ ਮਿਲਿਆ ਤੇ ਅਸੀਂ ਇਹ ਸੋਚਿਆ ਵੀ ਦੂਜੀ ਕਾਨਫਰੰਸ ਕਰਕੇ ਹੋਰ ਮਿਲੂ। ਅਸੀਂ ਸੋਚਿਆ ਵੀ ਚੌਥੀ ਕਾਨਫਰੰਸ ਜਾ ਕੇ ਅਸੀਂ ਸਕਸੈਸ ਹੋਵਾਂਗੇ, ਪਰ ਜੋ ਵੇਖ ਕੇ ਹੋਇਆ ਤਾਂ ਉਹ ਦੂਜੀ ਕਾਨਫਰੰਸ ਹੀ ਬਹੁਤ ਸਕਸੈਸ ਹੋ ਗਈ। ਜਦੋਂ ਅਸੀਂ ਇੱਥੋਂ ਗਏ ਹਾਂ, ਅਸੀਂ ਲੁਧਿਆਣੇ ਚਲੇ ਗਏ ਸੀ, ਅਸੀਂ ਵਾਇਆ ਵਾਹਗਾ ਬਾਰਡਰ ਜਾਣਾ ਹੈ। ਤੇ ਜਦੋਂ ਅਸੀਂ ਸਤਾਰਾਂ ਤਰੀਕ ਨੂੰ ਵਾਹਗਾ ਬਾਰਡਰ ਤੇ ਪਹੁੰਚੇ ਹਾਂ, ਤੇ ਉੱਥੇ ਤਾਂ ਬੜਾ ਕਾਫੀ ਇਕੱਠ ਹੋਇਆ ਸੀ। ਕੁਛ ਇੰਡੀਆ ਤੋਂ ਗਏ ਸੀ, ਕੋਈ ਬਾਹਰੋਂ ਵੀ ਆਏ ਸੀ। ਤਾਂ ਸਾਨੂੰ ਪੁੱਛਣ ਲੱਗ ਪਏ, ਤੁਸੀਂ ਕਿਹੜੇ ਗਰੁੱਪ ਨਾਲ ਆ? ਮੈਂ ਤੇ ਵੇ ਮੈਂ ਜੀ ਸਾਡਾ ਗਰੁੱਪ ਦੋਨਾਂ ਦਾ ਹੀ, ਹੋਰ ਕਿਸੇ ਦਾ ਨਹੀਂ।
ਆਪਣੇ ਗਰੁੱਪ।
ਆਪਣਾ ਹੀ ਗਰੁੱਪ।
उनके निशान।
ਵਤਨ ਪ੍ਰਸਤੀ ਦਾ ਜੋ ਨਗਮਾ वो पढ़ गए, फांसी के तख्ते हंस हंस वो चढ़ गए। ਵਤਨ ਪ੍ਰਸਤੀ ਦਾ ਨਗਮਾ वो पढ़ गए, फांसी ਦੇ ਤਖਤੇ ਪਰ हंस कर वो चढ़ गए। भूले ना कभी, भूले ना कभी उनका एहसान, झूलेंगे उनके निशान। देश के लिए जो नौजवान हंस हंस के हुए कुर्बान। जो
ਅੱਜ ਅਸੀਂ ਬੈਠੇ ਹਾਂ ਕੋਸੋ ਹਾਲ, ਕੈਲਗਰੀ, ਕੈਨੇਡਾ ਦੇ ਉੱਘੇ ਸ਼ਹਿਰ ਦੇ ਵਿੱਚ, ਜਿੱਥੇ ਮਹੀਨਾਵਾਰੀ ਅਰਪਣ ਲਿਖਾਰੀ ਸਭਾ ਵੱਲੋਂ ਮੀਟਿੰਗ ਕੀਤੀ ਗਈ।
ਅਰਪਣ
ਇਹਦੇ ਵਿੱਚ ਕਵੀਸ਼ਰੀ, ਗੀਤ, ਵਿਚਾਰ ਸਭ ਕੁਝ ਪੇਸ਼ ਕੀਤਾ ਗਿਆ, ਜਿਹਦੇ ਪ੍ਰਧਾਨ ਯੋਗਾ ਸਿੰਘ ਜੀ ਆ ਸਾਡੇ ਨਾਲ ਵਿਰਾਜਮਾਨ ਹਨ। ਹਾਂਜੀ, ਅੱਜ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ
ਪ੍ਰੋਗਰਾਮ ਅੱਜ ਬਹੁਤ ਸੋਹਣਾ ਪ੍ਰੋਗਰਾਮ ਰਿਹਾ।
ਅਰਪਣ ਲਿਖਾਰੀ ਸਭਾ?
ਸਭ ਤੋਂ ਪਹਿਲਾਂ ਤਾਂ ਜਿਹੜੇ ਵਿਛੜੇ ਸਾਥੀ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਸ ਮਹੀਨੇ ਵਿੱਚ ਭਗਤ ਸਿੰਘ ਦਾ ਸ਼ਹੀਦੀ ਦਿਨ ਆਉਂਦਾ ਔਰ ਵੂਮਨ ਡੇ ਆਉਂਦਾ, ਇਸ ਬਾਰੇ ਗੱਲਬਾਤ ਕੀਤੀ। ਕੁਛ ਅੱਜ ਦੇ ਹਾਲਾਤ ਉੱਤੇ ਜੋ ਅਮਰੀਕਾ, ਕੈਨੇਡਾ ਜਾਂ ਵਰਲਡ ਉੱਤੇ ਹਲੇ ਹੋਰ, ਉਹ ਤੇ ਵੀ ਗੱਲਾਂ ਬਾਤਾਂ ਹੋਈਆਂ, ਪੰਜਾਬੀ ਮਾਂ ਬੋਲੀ ਤੇ ਵੀ ਹੋਈਆਂ ਔਰ ਜੋ ਗੀਤ ਸੰਗੀਤ ਹੋਇਆ, ਬਹੁਤ ਸੋਹਣਾ ਸਾਰਾ ਪ੍ਰੋਗਰਾਮ ਬਹੁਤ ਵਧੀਆ ਹੋ ਗਿਆ।
ਪੰਜਾਬੀ ਮਾਂ ਬੋਲੀ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਯੋਗਾ ਸਿੰਘ ਜੀ।
Thank you ਜੀ।